ਦੋਸਤੋ, GILL Neeli Ravi Dairy Farming 47 ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਵਿੱਚ ਵੀ ਤੁਹਾਨੂੰ ਇੱਕ ਬਹੁਤ ਵਧੀਆ ਚੰਗੀ ਕੁਆਲਿਟੀ ਦਾ ਜਿਹੜਾ ਮਾਲੀ ਦਿਖਾਉਣ ਲੱਗੇ ਆ, ਜਿਹੜੀ ਭਰਾਵਾਂ ਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹਰ ਟਾਈਮ ਬੂਰਾ। ਤੇ ਬੂਰਾ ਵੀ ਨੀਲੀ ਰਾਵੀ ਦੇ ਵਿੱਚ ਆ ਜਾਵੇ ਤੇ ਫਿਰ ਤਾਂ ਕਹਿੰਦੇ ਸਵਾਦ ਬਹੁਤ ਨਜ਼ਾਰਾ ਆਉਂਦਾ। ਦੂਸਰੀ ਗੱਲ ਇਹ ਆ ਵੀ ਜਿਵੇਂ ਆਪਣੇ ਪੁਰਾਣੇ ਬਜ਼ੁਰਗ ਦੱਸ ਦਿੰਦੇ ਸੀ ਵੀ ਬੂਰੀਆਂ ਮੱਝਾਂ ਬਹੁਤ ਚੰਗੀਆਂ, ਵੀ ਬੂਰੀ ਮੱਝ ਚੁੰਘਣੀ ਤੇ ਕਰਮਾਂ ਵਾਲਾ ਬੂਰੀਆਂ ਕੱਟੀਆਂ ਹੀ ਜੰਮਦਾ ਵਾ ਕਾਲੀਆਂ ਮਈਆਂ ਦੇ ਵੀ। ਤੇ ਕਰਾਉਣੇ ਆ ਭਰਾਵਾਂ ਨਾਲ ਗੱਲਬਾਤ, ਕੋਈ ਜਾਣੇ ਪਛਾਣੇ ਚਿਹਰੇ ਖੜੇ ਆ ਦੋ, ਤੇ ਇੱਕ ਭਰਾ ਇਹ ਨਵਾਂ ਜਿਹੜਾ ਪ੍ਰਗਟ ਵੀਰ ਆ, ਤੇ ਇਹਨੇ ਵੀ ਜਿਹੜਾ ਮਾਲ ਪੁਰਾਣੇ ਟਾਈਮ ਤੋਂ ਹੀ ਕੰਮ ਕਰਦਾ, ਪਰ ਸ਼ੌਂਕ ਤੌਰ ਤੇ ਇੱਕ ਵੱਖਰੀ ਬਲੱਡ ਲਾਈਨ ਦਾ ਜਿਹੜਾ ਇਹਨੇ ਝੋਟਾ ਖਰੀਦਿਆ ਆਪਦੀਆਂ ਮੱਝਾਂ ਵਾਸਤੇ। ਤੇ ਪ੍ਰਮਾਤਮਾ ਗਾਂਹ ਤੰਦਰੁਸਤੀ ਬਖਸ਼ੇ ਤੇ ਇਸਦਾ ਨਾਂ ਜਿਹੜਾ ਉੱਚਾ ਹੋਵੇ। ਤੇ ਕਰਦੇ ਆ ਭਰਾ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਹੋ ਜੀ?
ਹਾਂਜੀ ਹਾਂਜੀ ਵੀਰ ਜੀ।
ਵੀਰੇ, ਕਿਹੜਾ ਏਰੀਆ ਆਪਣਾ?
ਆਪਣਾ ਫਿਰੋਜ਼ਪੁਰ ਜੀ।
ਤੇ ਐਡਰੈਸ ਦਿਆ ਜੇ।
ਐਡਰੈਸ ਜੀ ਭਾਰਤ ਨਗਰ, ਗਲੀ ਨੰਬਰ 6।
ਹਾਂਜੀ ਹਾਂਜੀ।
ਹਾਂਜੀ।
ਤੇ ਇਹ ਫਿਰ ਵੀਰੇ ਜਿਹੜਾ ਆਪਾਂ ਝੋਟਾ ਖਰੀਦਿਆ, ਇਹ ਕ੍ਰੋਸਿੰਗ ਲਈ ਖਰੀਦਿਆ ਜਾਂ ਟੀਕੇ ਬਣਾਉਣੇ ਜਾਂ ਕਿਸ ਤਰ੍ਹਾਂ?
ਨਾ ਜੀ, ਆਪਾਂ ਜੀ ਆਪਦੇ ਸ਼ੌਂਕ ਲਈ ਖਰੀਦਿਆ ਜੀ, ਮਾਲ 'ਚ ਰੱਖਣ ਲਈ ਜੀ।
ਅੱਛਾ ਜੀ, ਮਾਲ ਵਾਸਤੇ ਖਰੀਦਿਆ ਹੈ।
ਹਾਂਜੀ। ਹਾਂਜੀ ਹਾਂਜੀ, ਕੋਈ ਟੀਕੇ ਨਹੀਂ ਕੋਈ, ਚਲੋ ਵੀ ਜਿਹੜਾ ਭੈਣ ਭਰਾ ਆ ਜੇ ਵੀ ਕੋਈ ਫੀਸ ਨਹੀਂ ਵੀ ਉਵੇਂ।
ਠੀਕ ਹੈ। ਅੱਛਾ ਤੇ ਅੱਛਾ ਜੀ, ਵੀ ਬਿਨਾਂ ਫੀਸ ਤੋਂ ਮੱਝਾਂ ਕ੍ਰੋਸ ਹੋਣਗੀਆਂ।
ਹਾਂਜੀ ਹਾਂਜੀ ਹਾਂਜੀ, ਕੋਈ 1500 ਨਾਲ ਜੀ ਕੋਈ ਫਰਕ ਨਹੀਂ ਪੈਂਦਾ।
ਵੇਖੋ ਵੀ ਇਹ ਨੀਲੀ ਫਰਕ ਨਹੀਂ ਪੈਂਦਾ ਐਡਾ। ਤੇ ਬਾਕੀ ਭਰਾਵਾਂ ਦੇ ਲਈ ਖੁਸ਼ਖਬਰੀ ਆ ਵੀ ਇੱਕ ਵਧੀਆ ਐਲਾਨ ਕਰਤਾ ਭਰਾ ਨੇ ਵੀ 1000 1500 ਨਾਲ ਕੋਈ ਫਰਕ ਨਹੀਂ ਪੈਂਦਾ। ਜੇ ਕਿਸੇ ਵੀਰ ਨੇ ਮੱਝ ਭਰਾਉਣੀ ਆ ਤੇ ਉਹ ਫ੍ਰੀ ਆ ਕੇ ਯਾਨੀ ਕਿ ਮੱਝ ਭਰਾ ਸਕਦਾ ਆ, ਤੇ ਆਪਦਾ ਵਧੀਆ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਬਰੀਡਿੰਗ ਦੇ ਵਿੱਚ ਆਪਦੇ ਬੱਚੇ ਪੈਦਾ ਕਰਕੇ ਨਸਲ ਸੁਧਾਰ ਕਰ ਸਕਦਾ। ਤੇ ਨਾਲ ਇੱਕ ਹੋਰ ਭਰਾ ਨੂੰ ਮਿਲਾਉਣੇ ਆ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਜੀ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਬਹੁਤ ਵਧੀਆ ਵੀਰੇ।
ਇਸ ਭਰਾ ਨੂੰ ਸਾਰੇ ਜਾਣਦੇ ਆ, ਤੁਹਾਨੂੰ ਪਤਾ ਵੀ ਬਹੁਤ ਮਸ਼ਹੂਰ ਗੁੱਜਰ ਆ ਇਹ ਵੀ, ਤੇ ਬਰੀਡਰ ਹੀ ਮੰਨਿਆ ਜਾਂਦਾ ਇਸ ਟਾਈਮ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਤੇ ਨਾਂ ਦੱਸੀ ਬਈ ਆਪਦਾ।
ਗਾਮਾ ਜੀ।
ਗਾਮਾ। ਤੇ ਫਿਰ ਅੱਜ ਕੱਲ੍ਹ ਕਿੱਥੇ ਡੇਰੇ ਲਾਏ ਆ?
ਅੱਜ ਕੱਲ੍ਹ ਬੀੜ 'ਚ ਹੀ ਹੈ।
ਬੀੜ 'ਚ ਆ।
ਹਾਂਜੀ।
ਤੇ ਨਾਲ ਇੱਕ ਹੋਰ ਤੁਹਾਨੂੰ ਬੰਦਾ ਮਿਲਾਉਣੇ ਆ, ਇਹ ਵੀ ਇੱਕ ਬਹੁਤ ਜਾਣਿਆ ਪਛਾਣਿਆ ਭਰਾ। ਕੀ ਹਾਲ ਆ ਜੀ?
ਸਤਿ ਸ੍ਰੀ ਅਕਾਲ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਜੀ?
ਸਭ ਵਧੀਆ, ਠੀਕ ਠਾਕ।
ਤੇ ਨਾਮ ਕੀ ਬਈ ਆਪਣਾ?
ਨਾਮ ਤੇ ਮੇਰਾ ਕਾਲੀ ਏ।
ਕਾਲੀ। ਇਹ ਬਈ ਉਹ ਬੰਦਾ ਜਿਹਦੇ ਕੋਲੇ ਤਿੰਨਾਂ ਪੈਰਾਂ ਵਾਲਾ ਜਿਹੜਾ ਰੋੜਾਂ ਵਾਲੀ ਬਲੱਡ ਲਾਈਨ ਦਾ ਝੋਟਾ ਸੀ, ਇਹ ਬੰਦੇ ਕੋਲ ਸੀਗਾ ਉਹ ਝੋਟਾ। ਤੇ ਇਹਦੇ ਕੋਲ ਜਾਨਵਰ ਬਹੁਤ ਚੰਗੇ ਆ, ਤੇ ਅੱਗੇ ਵੀ ਕਈ ਵਾਰੀ ਆਪਾਂ ਵੀਡੀਓ ਦੇ ਵਿੱਚ ਮਿਲਾਇਆ ਭਰਾ ਹੋਣਾਂ ਨੂੰ। ਕਿਸੇ ਦਿਨ ਫ੍ਰੀ ਟਾਈਮ ਕੱਢ ਕੇ ਫਿਰ ਤੁਹਾਨੂੰ ਜਿਹੜਾ ਤਿੰਨਾਂ ਪੈਰਾਂ ਵਾਲਾ ਮਾਲੀ ਉਹਦੀਆਂ ਝੋਟੀਆਂ ਝਾਟੀਆਂ ਦੇ ਵੀ ਦਰਸ਼ਨ ਕਰਾਵਾਂਗੇ। ਤੇ ਇਸ ਝੋਟੇ ਬਾਰੇ ਜੇ ਆਪਾਂ ਗੱਲ ਕਰੀਏ ਤੇ ਇਹ ਵੱਖਰੀ ਬਲੱਡ ਲਾਈਨ ਦਾ ਥੋੜ੍ਹੀ ਬਹੁਤੀ ਜਾਣਕਾਰੀ ਜਿਹੜੀ ਆਪਾਂ ਗਾਮੇ ਭਰਾ ਤੋਂ ਲੈਂਦੇ ਹਾਂ ਵੀ ਪੁੱਛਦੇ ਹਾਂ। ਤੇ ਦੂਸਰੀ ਗੱਲ ਹੈ ਇਹਦੀ ਜਿਹੜੀ ਮਾਂ ਦੀ ਤੇ ਬਾਪ ਦੀ ਤਾਂ ਫੋਟੋ ਸ਼ਾਇਦ ਹੈ, ਪਰ ਇਹਦੀ ਜੇ ਗੱਲ ਕਰੀਏ ਜਿਹੜੀ ਇਹਦੀ ਬਲੱਡ ਲਾਈਨ ਰਲਦੀ ਆ, ਉਹ ਰਾਣਾ ਇੱਕ ਬੂਰਾ ਝੋਟਾ ਸੀਗਾ।
ਉਹਦਾ ਤੇ ਰਾਣੇ ਦਾ ਪਿਓ ਤੇ ਇਹਦਾ ਪਿਓ ਦੋਵੇਂ ਭਰਾ ਸੀ, ਹਨਾ?
ਭਰਾ ਸੀ। ਹਾਂ।
ਰਾਣੇ ਦਾ ਪਿਓ ਤੇ ਇਹਦਾ ਪਿਓ ਦੋਵੇਂ ਭਰਾ ਸੀ।
ਹਾਂਜੀ ਹਾਂਜੀ।
ਤੇ ਬਾਈ ਗਾਮੇ ਫਿਰ ਇਹਦੇ ਬਾਰੇ ਚਾਨਣਾ ਪਾ ਥੋੜਾ ਬਹੁਤਾ।
ਬਹੁਤ ਵਧੀਆ ਵੀਰੇ, ਟੌਪ ਦੀ ਕੁਆਲਿਟੀ ਹੈ ਇਹ।
ਹਾਂਜੀ।
ਹਾਂਜੀ, ਇਹ ਆਉਂਦੇ ਬੂਰੇ ਬੱਚੇ ਜ਼ਿਆਦਾ ਫਸਟ ਆ ਤੇ ਸਭਰਾਵਾਂ ਵਾਲੀ ਲੈਣ ਆ ਪਿਓਰ।
ਅੱਛਾ ਜੀ, ਠੀਕ ਆ ਜੀ।
ਹਾਂਜੀ।
ਤੇ ਸਭਰਾਵਾਂ ਵਾਲੀ ਬਲੱਡ ਲਾਈਨ ਦਾ ਆ ਗਿਆ ਹੈ।
ਹਾਂਜੀ ਹਾਂਜੀ।
ਮਾਂ ਵੀ ਸਭਰਾਵਾਂ ਵਾਲੀ ਲਾਈਨ ਚੋਂ ਆ ਗਈ ਤੇ ਬਾਪ ਜਿਹੜਾ ਆ ਗਿਆ ਬੂਰੇ ਦਾ ਤੇ ਇਹਦਾ ਦੋਵਾਂ ਦਾ ਭਰਾ ਸੀ ਉਹ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ, ਬੂਰੇ ਦਾ ਇਹ ਭਰਾ ਲੱਗਿਆ, ਯਾਨੀ ਕਿ ਉਸ ਖਾਨਦਾਨ ਚੋਂ ਆ ਗਿਆ ਬੂਰਾ ਜਿਹੜਾ ਰਾਣਾ ਬੂਰਾ ਸੀ, ਹਨਾ ਜੀ?
ਹਾਂ। ਹਾਂਜੀ ਹਾਂਜੀ। ਹਾਂਜੀ।
ਤੇ ਇਹਦੀ ਮਾਂ ਦੀ ਫੋਟੋ ਹੈਗੀ ਨਾ ਆਪਣੇ ਕੋਲ ਵੀਡੀਓ?
ਹਾਂਜੀ ਹਾਂਜੀ। ਹਾਂਜੀ।
ਉਹ ਵੀਡੀਓ ਫੋਟੋ ਇਹਦੀ ਮਾਂ ਦੇ ਵਿੱਚ ਲਾ ਦਾਂਗੇ
ਹਾਂਜੀ ਹਾਂਜੀ, ਮਾਂ ਜੀ।
ਹਾਂਜੀ।
ਤੇ ਇਹਦੇ ਬਾਰੇ ਗੱਲਬਾਤ ਕਰਦੇ। ਕਿਵੇਂ ਫਿਰ ਗਾਮੇ, ਇਹਦੀਆਂ ਝੋਟੀਆਂ ਝਾਟੀਆਂ ਦੁੱਧ ਤੇ ਆ ਗਈਆਂ?
ਨਹੀਂ, ਝੋਟੀਆਂ ਨਹੀਂ, ਇਹਦੀਆਂ ਭੈਣਾਂ ਜ਼ਰੂਰ ਦੁੱਧ ਦੇ ਆ।
ਅੱਛਾ, ਵੀ ਇਹਦੀਆਂ ਜਿਹੜੀਆਂ ਭੈਣਾਂ ਉਹ ਆ ਚੁੱਕੀਆਂ।
ਹਾਂ, ਅਜੇ ਬੱਚੀਆਂ ਇੱਕ ਇਹਦੀਆਂ ਗਾੜੀ ਧੀਆਂ ਨਹੀਂ ਆਈਆਂ।
ਠੀਕ ਹੈ ਜੀ।
ਹਾਂਜੀ।
ਤੇ ਉਂਝ ਬੱਚੇ ਆ ਗਏ ਇਹਦੇ।
ਹਾਂ, ਬਾਕੀ ਕੁਆਲਿਟੀ ਵੇਖੋ ਯਾਰ, ਬਾਕੀ ਉਹ।
ਕੁਆਲਿਟੀ ਤਾਂ ਬਹੁਤ ਸ਼ਾਨਦਾਰ ਆ। ਜੇ ਆਪਾਂ ਗੱਲ ਕਰੀਏ ਬੁੱਲ ਦੀ, ਹੁਣ ਸਟਾਰਟਿੰਗ ਕਰਦੇ ਹਾਂ ਆਪਾਂ।
ਹਾਂ।
ਜੇ ਬਾਡੀ ਸਟਰਕਚਰ ਦੀ ਗੱਲ ਕਰੀਏ ਤੇ ਛੋਟੀ ਗੋਡੀ ਦੇ ਵਿੱਚ ਆ ਗਿਆ ਮਾਲੀ ਇਹ, ਤੇ ਧੁੰਨੀ ਗੋਲੀ ਦਾ ਬਿਲਕੁਲ ਸਾਫ਼ ਆ ਤੇ ਮਾਰਕਿੰਗ ਦੇਖ ਸਕਦੇ ਬਿਲਕੁਲ ਜੈਨੂਇਨ ਜੀ, ਨਾ ਕੋਈ ਓਵਰ ਮਾਰਕਿੰਗ ਆ। ਤੇ ਅੱਖਾਂ ਦੀ ਕੁਆਲਿਟੀ ਦੇਖੋ, ਤਿੰਨ ਪਰਤਾਂ ਵਾਲੀ ਅੱਖ ਆ ਗਈ ਜੀ, ਗੁਲਾਬੀ, ਵਾਈਟ ਤੇ ਬਲੂ, ਤਿੰਨ ਪਰਤਾਂ, ਇਹ ਬਿੱਲੀ ਅੱਖ ਜਿਹਨੂੰ ਕਹਿੰਦੇ ਆ। ਤੇ ਮੱਥੇ ਤੋਂ ਜਿਹੜਾ ਮਾਰਕਿੰਗ ਦੇਖ ਸਕਦੇ ਹੋ, ਥੱਲੇ ਨੂੰ ਲੈ ਕੇ ਆ ਰਿਹਾ ਪਟੇ ਵਾਲੀ, ਮੁੱਛ ਜਿਹੜੀ ਬੱਗੀ ਆ। ਉਸ ਤੋਂ ਬਾਅਦ ਜੇ ਮਗਰਲੇ ਪੈਰਾਂ ਦੀ ਗੱਲ ਕਰੀਏ ਤੇ ਉਹ ਵੀ ਬਹੁਤ ਜੈਨੂਇਨ ਜੀ ਮਾਰਕਿੰਗ ਆ। ਨਾਲ ਦੀ ਨਾਲ ਜੇ ਆਪਾਂ ਗੱਲ ਕਰੀਏ ਟੈਸਟੀਕਲ ਬਣਤਰ ਜਿਹੜੇ, ਉਹ ਵੀ ਤੁਸੀਂ ਦੇਖ ਸਕਦੇ ਆ। ਪੂਛ ਦੇਖ ਲਓ, ਇਹਦੇ ਬਟਨ ਵਾਲੀ ਪੂਛ ਲੱਗੀ ਹੋਈ ਆ।
ਐਨੂੰ ਕਰ
ਕੁਆਲਿਟੀ ਦੇਖੋ ਇਸ ਮਾਲੀ ਦੇ ਵਿੱਚ ਆ, ਚੜਾਈ ਬਹੁਤ ਆ, ਪੁੱਠਾ ਬਹੁਤ ਜ਼ਿਆਦਾ ਚੌੜਾ ਮਾਲੀ ਦਾ, ਲੰਬਾਈ ਬਹੁਤ ਜ਼ਿਆਦਾ ਆ। ਚੈੱਕ ਕਰੋ ਮਾਲੀ ਦੀ ਜਿਹੜੀ ਬਣਤਰ ਦੇਖ ਸਕਦੇ ਆ ਤੁਸੀਂ, ਇਹ ਵੀ ਦੂਹਰੇ ਖੁੱਡੇ ਦਾ ਮਾਲੀ ਆ। ਉਸ ਤੋਂ ਬਾਅਦ ਜੇ ਆਪਾਂ ਟੈਸਟੀਕਲ ਬਣਤਰ ਦੀ ਗੱਲ ਕਰੀਏ ਤੇ ਖੜਨੀ ਦੇਖ ਸਕਦੇ ਹੋ, ਟੈਸਟੀਕਲ ਬਣਤਰ ਵੀ ਬਿਲਕੁਲ ਸਾਫ਼ ਸੁਥਰੇ ਆ। ਕੁਆਲਿਟੀ ਦੇਖੋ ਨਾਲ ਬਹੁਤ ਸਾਫ਼ ਆ। ਉਸ ਤੋਂ ਬਾਅਦ ਜਿਹੜੇ ਥੋੜ੍ਹੇ ਜਿਹੇ ਤੁਹਾਨੂੰ ਹੋਰ ਝਾਤ ਮਰਾਉਣੇ ਆ, ਹੋ ਸਕਦਾ ਇਹਦੇ ਅੰਦਰ ਜਿਹੜੇ ਥਣ ਆ ਉਹ ਬਹੁਤ ਸੋਹਣੇ ਲੱਗੇ ਆ, ਕਿਉਂਕਿ ਥਣਾਂ ਦੇ ਵਿੱਚ ਜਿਹੜੀ ਬਰੀਡਿੰਗ ਹੁੰਦੀ ਹੈ ਨਾ, ਥਣਾਂ 'ਤੇ ਬਹੁਤ ਡਿਪੈਂਡ ਕਰਦੀ ਆ। ਤੇ ਗੈਪ ਬਹੁਤ ਸੋਹਣਾ ਅੰਦਰ ਥਣਾਂ ਦਾ। ਥਣਾਂ ਦੀ ਜੇ ਗੈਪ ਹੋਊਗਾ, ਜੇ ਥਣਾਂ ਦਾ ਗੈਪ ਹੋਊਗਾ ਤੇ ਜਿਹੜੇ ਚੱਡੇ ਦੇ ਵਿੱਚ ਬਣਤਰ ਦੇ ਵਿੱਚ ਗੈਪ ਆਉਂਦਾ, ਜਿਹੜੀਆਂ ਝੋਟੀਆਂ ਵਾ ਉਹਨਾਂ ਦਾ ਜਿਹੜਾ ਗੈਪ ਬਹੁਤ ਸੋਹਣਾ ਆਊਗਾ।
ਖੋਲੀ ਇੱਕ ਮਿੰਟ।
ਦੂਸਰੀ ਗੱਲ ਇਹ ਆ ਵੀ ਤੁਸੀਂ ਦੇਖ ਸਕਦੇ ਇਹਨੂੰ ਰੰਗ ਵੀ ਬਹੁਤ ਵਧੀਆ ਸਾਫ਼ ਆ, ਬੂਰਾ ਕੋਈ ਇਹ ਨਹੀਂ ਹੈਗਾ ਵੀ ਭੱਦਾ ਜਿਹਾ ਰੰਗ ਆ। ਜਾਂ ਇਹਦੇ ਵਿੱਚ ਇੱਕ ਹੋਰ ਚੈੱਕ ਕਰੋ, ਇਹ ਤਿਲ ਬਹੁਤ ਇਹਦੇ ਵਿੱਚ। ਇਹ ਵੀ ਇੱਕ ਕੁਆਲਿਟੀ ਹੁੰਦੀ ਆ ਬੂਰੀ ਦੇ ਵਿੱਚ ਜਿਹਦੇ ਤਿਲ ਹੋਣ, ਤੇ ਤਿਲਾਂ ਦੀ ਵੀ ਕੁਆਲਿਟੀ। ਬਾਕੀ ਜਿਹੜਾ ਅਗਲਾ ਪੈਰ ਆ ਉਹ ਦੇਖੋ, ਭਾਰਾ ਪੈਰ ਆ, ਫੈਟ ਵਾਲਾ ਪੈਰ ਆ। ਜਿਹੜੀਆਂ ਇਹਦੀਆਂ ਝੋਟੀਆਂ ਆਉਣਗੀਆਂ ਕਰਮ ਵਾਲੇ ਦੀਆਂ, ਉਹਦੀ ਫੈਟ ਜ਼ਿਆਦਾ ਹੋ ਸਕੂਗੀ, 100% ਹੀ ਹੋਊਗੀ ਫੈਟ ਜ਼ਿਆਦੀ। ਉਸ ਤੋਂ ਬਾਅਦ ਧੁੰਨਲ ਮਾਲੀ ਆ, ਲਬੋਚੜ ਦੇਖ ਸਕਦੇ ਆ। ਤੇ ਥੋੜ੍ਹਾ ਬਹੁਤਾ ਤੁਹਾਨੂੰ ਇਹਨੂੰ ਤੋਰ ਕੇ ਵੀ ਦਿਖਾਉਣੇ ਆ। ਤੇ ਬਹੁਤ ਵਧੀਆ, ਭਰਾ ਨੂੰ ਵਧਾਈਆਂ ਹੋਣ। ਤੇ ਇੱਕ ਵੱਖਰੀ ਲਾਈਨ ਜਿਹੜੀ ਬਲੱਡ ਲਾਈਨ ਜਿਹੜੀ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਆਈ ਆ ਇਹ। ਤੇ ਇਹਨੂੰ ਖੋਲ੍ਹ ਦਿਓ ਵੀਰੇ, ਖੋਲ੍ਹ ਕੇ ਤੇ ਤੁਹਾਨੂੰ ਥੋੜ੍ਹੇ ਦਰਸ਼ਨ ਕਰਾਉਣੇ ਇਹਦੇ ਤੋਰ ਕੇ।
ਛੱਡ ਹੁਣ ਲੈ ਹਾਂ, ਛੱਡ ਨੂੰ ਮਾੜੇ
ਤੇ ਚੈੱਕ ਕਰੋ, ਇਹਨੂੰ ਤੋਰ ਕੇ ਦਿਖਾਉਣੇ ਤੁਹਾਨੂੰ। ਦੇਖੋ ਮਾਲੀ ਬਹੁਤ ਸੋਹਣਾ, ਠੰਡਾ ਸੀਲ, ਵਧੀਆ ਮਾਲੀ ਆ।
ਬੰਦ ਵੀ ਤੂੰ ਉਧਰ ਰਹੀਂ ਪਰੇ ਨੂੰ
ਕੁਆਲਿਟੀ ਦੇਖੋ। ਇੱਕ ਗੱਲ ਹੋਰ ਆ, ਕੋਈ ਡਰ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਦੇਖ ਸਕਦੇ ਹੋ ਤੁਸੀਂ, ਡਰ ਤਾਂ 1% ਦਾ ਹੀ ਨਹੀਂ ਹੈਗਾ। ਨਹੀਂ ਤੇ ਆਮ ਮਾਲੀ ਦੇਖਦੇ ਹਾਂ ਆਪਾਂ, ਉਹ ਕਈ ਵਾਰੀ ਘੂਰਨ ਲੱਗ ਪੈਂਦੇ ਆ ਜਾਂ ਖਰਾਬ ਕਰਨ ਲੱਗ ਪੈਂਦੇ ਆ। ਬਿਲਕੁਲ ਠੰਡਾ ਮਾਲੀ ਆ। ਇਹਦੇ ਜਿਹੜੇ ਬੱਚੇ ਆਉਣਗੇ ਉਹ ਵੀ ਠੰਡੇ ਆਉਣਗੇ, ਉਹ ਵੀ ਬਿਲਕੁਲ ਠੰਡੇ ਹੋਣਗੇ ਜਿਸ ਤਰ੍ਹਾਂ ਇਹ ਠੰਡਾ ਆ।
ਐਨੂੰ ਕੱਢਦੇ ਆ।
ਇਹ ਵੀ ਇੱਕ ਖਾਸੀਅਤ ਹੁੰਦੀ ਆ ਇਹ ਬਲੱਡ ਲਾਈਨ ਦੇ ਵਿੱਚ। ਦੇਖੋ ਬਹੁਤ ਸੋਹਣਾ ਮਾਲੀ ਆ। ਬਾਕੀ ਤੁਸੀਂ ਹਰ ਟਾਈਮ ਆਪਣੇ ਚੈਨਲ ਨੂੰ ਬਹੁਤ ਵਧੀਆ ਪਿਆਰ ਦਿੱਤਾ, ਸਤਿਕਾਰ ਦਿੱਤਾ ਤੇ ਤੁਹਾਡਾ ਧੰਨਵਾਦ। ਤੇ ਇਸ ਤਰ੍ਹਾਂ ਹੀ ਤੁਸੀਂ ਸਾਰੇ ਭਰਾ ਚੈਨਲ ਨੂੰ ਅੱਗੇ ਲੈ ਕੇ ਜਾਓ ਤੇ ਤੁਹਾਡਾ ਮੈਂ
ਇਹ ਫੈਸਲਾ ਸਿਰਫ ਭਰਾਵਾਂ ਕਰਨਾ ਹੁਣ।
ਤਹਿ ਤਹਿ ਦਿਲੋਂ ਧੰਨਵਾਦ ਕਰਾਂਗੇ। ਤੇ ਭਰਾ ਕਹਿੰਦਾ ਵੀ ਹੁਣ ਇਹ ਫੈਸਲਾ ਜਿਹੜਾ ਆਪਣੇ ਜਿਹੜੇ ਫੈਮਿਲੀ ਮੈਂਬਰ ਆ YouTube ਦੇ, GILL Neeli Ravi Dairy Farm 47 ਦੇ, ਉਹਨਾਂ ਨੇ ਦੱਸਣਾ ਵੀ ਕਮੈਂਟ ਕਰਕੇ ਵੀ ਇਹ ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਇਹਦੀ ਕੁਆਲਿਟੀ ਕਿਸ ਤਰ੍ਹਾਂ ਲੱਗੀ ਜਾਂ ਇਹਦਾ ਬਾਡੀ ਸਟਰਕਚਰ ਕਿਵੇਂ ਲੱਗਿਆ ਤੁਹਾਨੂੰ।
ਬਿਲਕੁਲ।
ਤੇ ਦੇਖ ਸਕਦੇ ਆ ਤੁਸੀਂ ਬਾਕੀ।
ਇਹ ਘਰ ਦੀਆਂ ਬਰੀਡਾਂ ਬਣਾਈਆਂ, ਘਰ ਦੀਆਂ ਬਰੀਡਾਂ ਵੀਰ, 30-35 ਸਾਲ ਹੋ ਗਏ ਬਰੀਡਾਂ 'ਚ ਕੰਮ ਕਰਦਿਆਂ ਨੂੰ।
ਹਾਂ, ਇਸ ਮਾਲੀ ਦੀ ਭਰਾ ਨੇ ਇੱਕ ਗੱਲ ਹੋਰ ਦੱਸੀ ਹੈ ਵੀ 30 ਤੋਂ 35 ਸਾਲ ਹੋ ਗਿਆ, ਇਹਦੇ ਵਿੱਚ ਰਲਾ ਕੋਈ ਨਹੀਂ ਹੈਗਾ, ਮੋਹਰਾ ਵਾਲਾ ਰਲਾ ਕੋਈ ਨਹੀਂ ਹੈਗਾ।
ਹਾਂ, ਇਹ ਸਿਰਫ ਨਾ ਨਿਸ਼ਾਨ ਆਪਣਾ ਭਰਾ ਸੀ ਤੇ ਇਹਨੂੰ ਮੋੜਿਆ ਗਿਆ ਹੀ ਨਹੀਂ ਫਿਰ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਤੇ ਵੇਖੋ ਬਾਕੀ ਤੁਹਾਡੇ ਸਾਹਮਣੇ ਆ। ਤੇ ਜਿਹੜਾ ਸਮਾਂ ਦੇਣ ਲਈ ਬਹੁਤ ਧੰਨਵਾਦ ਜੀ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਜਾ ਲੱਗ ਹੋ ਜਾ ਹੋ ਜਾ, ਮੈਂ ਕਿਹਾ ਲੱਗ ਹੋ ਜਾ।
ਹਾਂਜੀ, ਹੋਰ ਬਸ ਠੀਕ ਆ, ਓਕੇ ਜੀ। ਤੇ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਵੀਡੀਓ ਦਿੱਤੀ ਸਾਨੂੰ ਇੱਕ ਹੋਰ। ਤੇ ਤੁਹਾਨੂੰ ਪਤਾ ਵੀ ਹਰ ਰੋਜ਼ ਵੀਡੀਓ ਅਪਡੇਟ ਹੋ ਰਹੀ ਹੈ ਚੈਨਲ ਤੇ। ਤੇ ਬਹੁਤ ਧੰਨਵਾਦ, ਤੁਸੀਂ ਪਿਆਰ ਦੇ ਰਹੇ ਆ ਵੀਡੀਓ ਦਾ, ਬਹੁਤ ਮਿਹਰਬਾਨੀ।